ਬਾਈ ਪਰੇ ਹੋ ਜਾਓ, ਇੱਧਰ ਆਇਓ। ਪਿਛਲੇ ਦਿਨਾਂ ਵਿੱਚ Barnala ਵਿੱਚ ਹੋਏ ਕਿਸਾਨਾਂ ਤੇ ਵਪਾਰੀਆਂ ਦੀ ਝੜਪ ਦੇ ਬਾਅਦ ਅੱਜ Barnala ਵਿੱਚ ਵਪਾਰੀਆਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਹੈ। ਅੱਜ ਦਿਖਾਵਾਂਗੇ Barnala ਦੇ ਭਗਤ ਸਿੰਘ ਚੌਂਕ ਵਿੱਚ ਖੜੇ, ਜਿੱਥੇ ਸਾਰੇ ਵਪਾਰੀ ਅੱਜ ਵਰਗ ਇਕੱਠੇ ਹੋਏ ਨੇ। ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਐਲਾਨ ਕੀਤਾ ਗਿਆ, ਅੱਜ ਅਸੀਂ ਸੜਕਾਂ ਤੇ ਉਤਰਾਂਗੇ, ਜਾਮ ਲਾਵਾਂਗੇ, ਪਰ ਵਪਾਰੀਆਂ ਵੱਲੋਂ ਰੋਸ ਪਾਇਆ ਜਾ ਰਿਹਾ। ਅੱਜ ਪੂਰੇ ਮੁਕੰਮਲ ਤੌਰ ਤੇ Barnala ਬੰਦ ਦਾ ਐਲਾਨ ਕੀਤਾ ਗਿਆ। ਸਾਰੇ ਹਰੇਕ ਤਰ੍ਹਾਂ ਦੇ ਵਪਾਰੀ, ਚਾਹੇ ਦੁਕਾਨਦਾਰ, ਛੋਟੇ ਕਾਰੋਬਾਰ ਹੋ ਰਹੇ ਜਾਂ ਵੱਡੇ ਕਾਰੋਬਾਰ, ਸਾਰੇ ਅੱਜ ਬੰਦ ਕਰਕੇ ਸੜਕਾਂ ਦੇ ਉਤਰੇ ਨੇ। ਪੂਰੇ ਮੁਕੰਮਲ ਤੌਰ ਤੇ ਬੰਦ ਦੇਖਣ ਨੂੰ ਮਿਲ ਰਹੇ ਆ। ਤੇ ਸਾਡੇ ਨਾਲ ਆਈਲੈਟਸ ਸੈਂਟਰ ਐਜੂਕੇਸ਼ਨ ਨਾਲ ਸੰਬੰਧਿਤ ਉਹਨਾਂ ਦੇ ਪ੍ਰਧਾਨ ਨੇ ਐਸੋਸੀਏਸ਼ਨ ਨੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਜੀ, ਅੱਜ ਕਿਸ ਲੈਵਲ ਤੇ ਬੰਦ ਤੇ ਕਿਸ ਰੌਲੇ ਨੂੰ ਲੈ ਕੇ ਇਹਦਾ ਵਿਵਾਦ ਸ਼ੁਰੂ ਹੋਇਆ?
ਜਿਹੜਾ ਇਹ ਵਿਵਾਦ ਆ ਜੀ, ਇਹ ਐਕਚੁਅਲੀ ਦੋ ਲੜਕੇ ਗਏ ਨੇ ਯੂਕੇ, ਜਿਹੜੇ ਉੱਥੇ ਵੈਲ ਸੈਟਲਡ ਨੇ, ਜਿਨ੍ਹਾਂ ਦਾ ਵੀਜ਼ਾ ਅਲਾਈਵ ਆ। ਉਹਨਾਂ ਦੇ ਪੇਰੈਂਟਸ ਫੇਰ ਵੀ ਕਹਿੰਦੇ ਸਾਨੂੰ ਪੈਸੇ ਮੋੜੋ, ਸਾਡੇ ਬੱਚੇ ਉੱਥੇ ਰਹਿਣਗੇ, ਸਾਨੂੰ ਪੈਸੇ ਦਿਓ। ਜਿਹੜੀ ਸਰਾਸਰ ਗੁੰਡਾਗਰਦੀ ਦਾ ਧੱਕਾ, ਉਹ ਅਸੀਂ ਨਹੀਂ ਸਹਿਣ ਕਰਾਂਗੇ। ਅੱਜ ਸਾਡੇ ਨਾਲ ਸਾਰਾ ਸਮੁੱਚਾ ਵਪਾਰ ਮੰਡਲ ਸਾਡੇ ਨਾਲ ਖੜਾ। ਸਾਡੀਆਂ ਜਿਹੜੇ ਬਠਿੰਡੇ ਦੀਆਂ, ਸਾਡੀਆਂ ਜਲੰਧਰ ਦੀਆਂ, ਸਾਡੀਆਂ ਮਾਨਸਾ ਦੀਆਂ, ਸੰਗਰੂਰ ਦੀਆਂ, ਪਟਿਆਲੇ, ਜਿੰਨੀਆਂ ਵੀ ਸਾਡੀਆਂ ਐਸੋਸੀਏਸ਼ਨਾਂ, ਸਾਰਿਆਂ ਨਾਲ ਸੰਪਰਕ ਹੋ ਰਿਹਾ। ਜੇ ਅੱਜ ਪ੍ਰਸ਼ਾਸਨ ਇਹ ਮਸਲੇ ਨੂੰ ਨਹੀਂ ਸੋਲਵ ਕਰਦਾ ਤਾਂ ਇਹ ਜਿਹੜਾ ਮੈਟਰ ਆ, ਇਹ ਪੰਜਾਬ ਲੈਵਲ ਤੱਕ ਜਾਵੇਗਾ।
ਕਿਸ ਤਰ੍ਹਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ?
ਉਹ ਤੰਗ ਪਰੇਸ਼ਾਨ ਕੀ ਕਰਦੇ ਜੀ, ਜਦੋਂ ਕਿਸੇ ਦਾ ਵੀ ਕੋਈ ਮੈਟਰ ਆਉਂਦਾ, 10 ਜਣੇ ਆ ਕੇ ਖੜ ਜਾਂਦੇ ਆ, ਸਾਹਮਣੇ ਵਾਲੇ ਬੰਦੇ ਦੀ ਤਾਂ ਗੱਲ ਹੀ ਨਹੀਂ ਸੁਣਦੇ। ਉਹ ਇਹ ਕਹਿੰਦੇ ਵੀ ਸਾਡਾ ਹੀ ਜੋ ਅਸੀਂ ਕਹਤਾ ਉਹੀ ਸੱਚ ਆ। ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ, ਇਹਨਾਂ ਦੇ ਮੈਟਰ ਦੇ ਵਿੱਚ ਆਏ ਪਹਿਲੇ ਦਿਨ ਇਹਨਾਂ ਨੂੰ ਕਹਿੰਦੇ ਜੀ 6 ਲੱਖ ਰੁਪਇਆ ਲੈਣਾ, 6 ਲੱਖ ਦੇ ਗੱਲ ਨਾ ਬਣੀ। ਦੂਸਰੇ ਦਿਨ ਕਹਿੰਦੇ 12 ਲੈਣਾ, ਤੀਸਰੇ ਦਿਨ ਮੈਂ ਬੈਠਾ ਮੀਟਿੰਗ 'ਚ, ਕਹਿੰਦੇ ਜੀ 15 ਲੈਣਾ। ਮੈਂ ਕਿਹਾ ਜੀ ਪਹਿਲਾਂ ਤਾਂ 12 ਲੈਂਦੇ ਸੀ, ਕਹਿੰਦੇ ਜੀ ਇਸ ਤੋਂ ਬਾਅਦ ਅਸੀਂ 18 ਲਵਾਂਗੇ, ਜੇ ਤੁਸੀਂ 18 ਤੇ ਵੀ ਨਹੀਂ ਮੰਨਿਆ ਅਸੀਂ 22 ਤੇ ਜਾਵਾਂਗੇ। ਇਹ 22.5 ਤੇ ਗਏ ਹੋਏ ਨੇ ਜੀ ਹੁਣ ਇਸ ਤਰ੍ਹਾਂ।
ਹੁਣ ਤੁਹਾਡੀ ਕੀ ਮੰਗ ਨੇ, ਕਿਸ ਮੰਗ ਨੂੰ ਲੈ ਕੇ ਜਿਵੇਂ ਇਹ ਮੁਕੰਮਲ ਹੱਲ ਹੋਊਗਾ?
ਅਸੀਂ ਇਹ ਕਹਿਣਾ ਜੀ, ਪ੍ਰਸ਼ਾਸਨ 'ਚ ਦਖਲ ਦੇ ਕੇ ਜੇ ਕਿਸੇ ਜਿਵੇਂ ਹੁਣ ਸਾਡੇ ਨਾਲ ਇਹਨੇ ਧੱਕਾ ਕੀਤਾ, ਡਾਂਗਾ ਚਲਾਈਆਂ, ਉਹਨਾਂ ਤੇ ਕਾਰਵਾਈ ਹੋਵੇ। ਜੇ ਸਾਡੇ ਬੰਦੇ ਨੇ ਕੋਈ ਗਲਤ ਕੀਤਾ, ਉਹਦੇ ਤੇ ਵੀ ਕਾਰਵਾਈ ਹੋਵੇ। ਅਸੀਂ ਇਹ ਨਹੀਂ ਕਹਿੰਦੇ ਵੀ ਇਨਸਾਫ ਨਾ ਹੋਵੇ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ, ਪ੍ਰਸ਼ਾਸਨ ਇਨਸਾਫ ਦੇਵੇ ਸਾਨੂੰ ਬਸ।
ਸਾਡੇ ਨਾਲ ਹੋਰ ਵਰਗ ਦੇ ਲੋਕ ਨੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਾਸ ਗੋਇਲ ਹੈ ਜੀ, ਮੈਂ Barnala ਇੰਡਸਟਰੀ ਚੈਂਬਰ ਦਾ ਜੀ ਪ੍ਰਧਾਨ ਹੈ ਜੀ।
ਵਿਕਾਸ ਜੀ, ਕਿਸਾਨਾਂ ਵੱਲੋਂ ਕਿਸ ਤਰ੍ਹਾਂ ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ, ਕੀ ਡਿਮਾਂਡ ਹੈ ਤੇ ਕਿਸ ਮੁੱਦੇ ਨੂੰ ਲੈ ਕੇ ਸਾਰੇ ਵਪਾਰੀ ਇਕੱਠੇ ਹੋਏ ਨੇ?
ਵੀਰ ਜੀ, ਵਪਾਰੀ ਵੀਰ ਜੀ, ਜਿੰਨੇ ਵੀ ਕਿਸਾਨ ਯੂਨੀਅਨਾਂ ਹੈਗੀਆਂ, ਹੁਣ ਇਹ ਧੱਕੇ ਤੋਂ ਬਹੁਤ ਜ਼ਿਆਦਾ ਵੱਧ ਚੁੱਕੀਆਂ। ਸਾਡੇ ਪੰਜਾਬ ਦੇ ਜਿੰਨੇ MSME unit ਹੈ, ਉਸ ਦੇ ਵਿੱਚ ਸਰਕਾਰ ਨਾਲੋਂ ਵੱਧ ਇਹ ਜ਼ਿਆਦਾ ਉਹ ਕਰ ਰਹੇ ਹੈ। ਬੰਦਾ 10 ਦਿਨ ਵੀ ਲਾਉਂਦਾ ਦਿਹਾੜੀ ਦੇ, ਕਹਿੰਦੇ ਪੂਰੇ ਮਹੀਨੇ ਦੀ ਦਿਹਾੜੀਆਂ ਦਿਓ। ਤੇ ਖਾਸ ਕਰ ਜਿਹੜੀ ਹੁਣ ਬਾਂਸਲ ਵਾਲੀ ਗੱਲ ਹੋਈ ਹੈ ਜੀ, ਬਾਂਸਲ ਟਾਇਰ ਵਾਲੀ, ਬੰਦਾ ਜੀ ਅਮਰੀਕਾ ਉੱਥੇ ਚਲਾ ਗਿਆ, ਜਾ ਕੇ ਇੰਗਲੈਂਡ ਦੇ ਵਿੱਚ ਸੈੱਟ ਹੋਇਆ ਪਿਆ, ਉਹਨੂੰ ਸਾਰੀ BRC ਮਿਲੀ ਪਈ ਹੈ। ਉਸ ਤੋਂ ਬਾਅਦ ਵੀ ਉਹਨੂੰ ਧਮਕਾਇਆ ਜਾ ਰਿਹਾ, ਉਹਦੀ ਸ਼ਟਰ ਬੰਦ ਕਰਕੇ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਗਏ ਜੀ। ਤੇ ਜੇ ਵਪਾਰੀ ਇਕੱਠੇ ਹੋਏ, ਉਹਨਾਂ ਤੇ ਲਾਠੀ ਚਾਰਜ ਕਰ ਰਹੇ ਹੈ ਜੀ। ਸਾਡੀ ਤਾਂ ਇਹੀ ਹੈ ਜੀ, ਅਸੀਂ ਸਾਰੇ ਵਪਾਰੀਆਂ ਦੇ ਨਾਲ ਖੜੇ ਹਾਂ। Barnala ਇੰਡਸਟਰੀ ਚੈਂਬਰ ਜਿੰਨੇ MSME unit ਹੈ ਜੀ, ਉਹ ਸਾਰੇ ਪੰਜਾਬ ਦੇ ਹੋਰ ਸਾਰੇ ਸਾਨੂੰ ਸਪੋਰਟ ਕਰ ਰਹੇ ਹੈ। ਸਾਰੇ ਭਰਾ, ਵਪਾਰੀ ਭਰਾ, ਅਸੀਂ ਇਕੱਠੇ ਮਿਲ ਕੇ ਇਸ ਜੋ ਵੀ ਇਹ ਗਲਤ ਅਖੌਤੀ ਬੰਦੇ ਚੱਲ ਰਹੇ ਆ, ਅਸੀਂ ਇਹਨਾਂ ਦੇ ਖਿਲਾਫ ਧਰਨਾ ਜੇ ਜਿੰਨਾ ਚਿਰ ਚੱਲੂ ਅਸੀਂ ਨਾਲ ਖੜਾਂਗੇ ਜੀ।
ਇਹ ਲੱਗਦਾ ਕਿ ਜਿਹੜੇ ਕਿਸਾਨ ਪੈਸੇ ਦੀ ਮੰਗ ਕਰਦੇ ਆ, ਉਹ ਇਸ ਤਰ੍ਹਾਂ ਪੈਸੇ ਇਕੱਲੇ ਇਹਨਾਂ ਨਾਲ ਹੀ ਕੀਤਾ, ਹੋਰਾਂ ਨਾਲ ਵੀ ਕਰ ਰਹੇ ਨੇ?
ਇਹ ਬਹੁਤ ਜਗ੍ਹਾ ਕਰ ਰਹੇ ਆ ਜੀ। ਇਹ ਵਪਾਰੀਆਂ ਨਾਲ ਤਾਂ ਇਹ ਹੀ ਸ਼ੁਰੂ ਹੋ ਚੁੱਕੇ ਆ, ਸਾਡੀ ਇੰਡਸਟਰੀ ਵਿੱਚ ਤਾਂ ਕਦੋਂ ਦੇ ਆ ਰਹੇ ਆ ਜੀ। ਅਸੀਂ ਡਟ ਕੇ ਮੁਕਾਬਲਾ ਕਰਦੇ ਆ ਜੀ। ਸਾਡੇ ਇਹਦੇ ਵਿੱਚ ਜੀ ਚੇਅਰਮੈਨ ਸਾਹਿਬ ਹੈਗੇ ਆ ਜੀ, ਹੋਰ ਜੀ ਸਾਡੇ ਪ੍ਰਧਾਨ ਜੀ ਹੈਗੇ ਸਾਰੇ, ਅਸੀਂ ਸਾਰੇ ਨਾਲ ਰੋਜ਼ ਹੀ ਲੜ ਰਹੇ ਆ ਜੀ। ਇਹਨਾਂ ਦਾ
ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨੂੰ ਰੋਕ ਟੋਕ ਨੂੰ ਕਿਹਾ ਜਾ?
ਪ੍ਰਸ਼ਾਸਨ ਦਾ ਜੀ ਇਹ ਕਹਿਣ ਦਾ ਜੀ ਤੁਸੀਂ ਆਪਦੀ ਬੈਠ ਕੇ ਸੈਟਿੰਗ ਕਰ ਲਓ ਜੀ, ਧਰਨਾ ਲਾਤਾ ਜੀ, ਇਸ ਤੇ ਪੁਲਿਸ ਪ੍ਰੋਟੈਕਸ਼ਨ ਦੇ ਦਾਂਗੇ ਜੀ। ਕਿ ਕਿਸੇ ਗੱਲ ਤੇ ਜੀ ਪ੍ਰਸ਼ਾਸਨ ਵੀ ਇਹਨਾਂ ਨੂੰ ਵੀ ਮੂਹਰੇ ਇਹਨਾਂ ਦੇ ਵਿਚਾਰ ਹੋ ਜਾਂਦਾ ਜੀ, ਪ੍ਰਸ਼ਾਸਨ ਵੀ ਇਹਦੇ 'ਚ ਕੋਈ ਹੈਲਪ ਨਹੀਂ ਜੀ ਕਰ ਸਕਦਾ। ਅਸੀਂ ਕਹਿੰਦੇ FIR ਵਗੈਰਾ ਕਰ ਦਿਓ, ਸਾਡੇ ਸਾਸੀ ਗਲਤ ਹੈ ਸਾਡੇ ਤੇ ਕਰੋ, ਇਹ ਗਲਤ ਹੈ ਇਹਨਾਂ ਤੇ ਕਰੋ, ਪਰ ਇਹਨਾਂ ਦਾ ਕੋਈ ਉਹ ਨਹੀਂ ਜੀ ਹੈਗਾ।
ਤੁਹਾਡਾ ਕੀ ਨਾਮ ਜੀ?
ਰਾਜ ਕੁਮਾਰ ਹੈ ਜੀ।
ਰਾਜਕੁਮਾਰ ਜੀ, ਹੁਣ ਤੱਕ ਜਿਵੇਂ ਦੇਖਣ ਨੂੰ ਮਿਲ ਰਿਹਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਪ੍ਰਸ਼ਾਸਨ ਵੱਲੋਂ ਕੋਈ ਇੱਥੇ ਸਮਝਾਉਣ ਵਾਸਤੇ, ਮਸਲਾ ਹੱਲ ਕਰਨ ਵਾਸਤੇ ਪਹੁੰਚੇ?
ਗੱਲ ਇਹ ਹੈ, ਜੇ ਅਸੀਂ ਸਹੀ ਤਰੀਕੇ ਦੇਖੀਏ ਤਾਂ ਪੰਜਾਬ ਵਿੱਚ ਜਿਹੜੀ ਸਰਕਾਰ ਹੈ ਅੱਜ, ਇਹ ਗੁੰਡਿਆਂ ਦੀ ਸਰਕਾਰ ਹੈ। ਚੁਣੀ ਹੋਈ ਸਰਕਾਰ ਦਾ ਇੱਥੇ ਕੋਈ ਰੋਲ ਨਹੀਂ ਹੈ। ਪਰਸੋਂ ਵੀ ਤੁਸੀਂ ਵੀ ਵਿੱਚ ਸੀਗੇ, ਤੁਸੀਂ ਦੇਖਿਆ ਜਿਹੜਾ ਸ਼ਰੇਆਮ ਡਾਂਗਾਂ ਚਲਾਈਆਂ ਤੇ ਉਹਨਾਂ ਦੇ ਹੱਥ ਪਰਚਾ ਨਹੀਂ ਦਰਜ ਕੀਤਾ। ਔਰ ਸਾਡੇ ਇੰਡਸਟਰੀ ਤੇ ਰੋਜ਼ ਇਹ ਤਸ਼ੱਦਦ ਕਰਦੇ ਆ ਕਿਸੇ ਨਾ ਕਿਸੇ ਬਹਾਨੇ ਜਾ ਕੇ। ਔਰ ਲਗਭਗ ਜੇ ਆਪਾਂ ਇਨਕੁਆਇਰੀ ਕਰਾਈ ਜਾਵੇ ਤਾਂ ਮੈਂ ਕਿਹਾ 50% ਬੰਦਿਆਂ ਤੋਂ ਪੈਸੇ ਬਲੈਕਮੇਲ ਕਰਕੇ ਲੈਂਦੇ ਆ। ਉਦਾਹਰਨਾਂ ਬਹੁਤ ਨੇ, ਕਿਸੇ ਦੇ ਕੋਕਾ ਕੋਲਾ ਖਰਾਬ ਹੋ ਗਿਆ, ਕਿਸੇ ਦਾ ਕੋਈ ਸੂਟ ਖਰਾਬ ਹੋ ਗਿਆ, ਕਿਸੇ ਦੇ ਟਾਇਰ ਖਰਾਬ ਹੋ ਗਏ, ਆਪਦੀ ਗਲਤੀ ਨਾਲ ਵੀ ਖਰਾਬ ਹੋ ਗਏ ਨਾ, ਤੇ ਇਹਨਾਂ ਨੇ ਬਲੈਕਮੇਲ ਕਰਕੇ ਇਕੱਠੇ ਆ ਕੇ ਹੋ ਕੇ ਲੋਕਾਂ ਤੋਂ ਪੈਸੇ ਲੈਣੇ ਹੀ ਲੈਣੇ ਆ। ਤੇ ਜੇ ਨਾ ਇਹਨਾਂ ਨੂੰ ਠੱਲ ਪਾਈ ਜਾਵੇ ਗਈ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਰਹਿਣਾ ਦੁੱਭਰ ਹੋ ਜਾਊਗਾ।
ਤੁਹਾਡਾ ਕਹਿਣਾ ਕਿ ਕਿਸਾਨਾਂ ਨੂੰ ਆਪਣੇ ਮਸਲੇ ਤੇ ਖੜਨਾ ਚਾਹੀਦਾ, ਨਾ ਕਿ ਵਪਾਰੀ।
ਇਹਨਾਂ ਦਾ ਮਤਲਬ ਕੀ ਹੈ? ਜਿਹੜਾ ਬੰਦਾ ਗਿਆ ਹੈ, ਮੰਨ ਲਓ ਇਮੀਗ੍ਰੇਸ਼ਨ ਦਾ ਮਸਲਾ ਹੈ, ਜਿਹੜਾ ਬੰਦਾ ਗਿਆ ਆਪਦੀ ਮਰਜ਼ੀ ਨਾਲ ਗਿਆ ਹੈ, ਜੇ ਉਹਦੇ ਨਾਲ ਕੋਈ ਧੋਖਾ ਹੋਇਆ ਉਹ ਬੰਦੇ ਆ ਕੇ ਮਿਲਣ, ਥਾਣੇ 'ਚ ਰਿਪੋਰਟ ਕਰਨ, ਕੋਰਟ 'ਚ ਕੇਸ ਕਰਨ। ਇਹਨਾਂ ਦਾ ਕੀ ਮਤਲਬ ਹੈ? ਇਹ ਹੁਣ ਕੋਰਟ ਚਲਾਉਂਦੇ ਨੇ ਆਪਦੇ ਜਾਣੇ ਇਹ। ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ ਪੰਜਾਬ ਸਰਕਾਰ ਨੂੰ, ਜੇ ਸੰਭਾਲਿਆ ਦਾ ਪੰਜਾਬ ਸੰਭਾਲ ਲਓ, ਨਹੀਂ ਆਉਣ ਵਾਲਾ ਟਾਈਮ ਬਹੁਤ ਮਾੜਾ ਹੈ। ਵਪਾਰ ਇੱਥੇ ਕੋਈ ਕਰਕੇ ਰਾਜੀ ਨਹੀਂ, ਸੜਕਾਂ ਘੇਰੀਆਂ ਪਈਆਂ ਨੇ, ਟ੍ਰੇਨਾਂ ਬੰਦ ਪਈਆਂ ਨੇ, ਕਿਹੜੇ ਲੋਟ ਇੱਥੇ ਬੰਦੇ ਗਿਆਉਣਗੇ? ਇਹ ਚਾਰ ਡੋਟਰੂ ਨੇ ਜਿਹੜੇ ਬੰਦੇ ਇੱਥੇ ਕਿਸਾਨ ਬਣ ਕੇ ਆ ਜਾਂਦੇ ਨੇ, ਇਹ ਕਿਸਾਨ ਨਹੀਂ ਹੈਗੇ।
ਇਹ ਸਾਰੇ ਵਪਾਰੀ ਵਰਗ ਦੁਖੀ ਨੇ ਕਿ ਇਕੱਲੇ ਇੱਕ ਕੁਛ ਜਥੇਬੰਦੀ ਨੇ ਕਿ ਸਾਰਿਆਂ ਨਾਲ ਹੀ?
ਸਾਰੇ ਦੁਖੀ ਆ ਜੀ ਅਸੀਂ। ਮੈਂ ਭੱਠਾ ਐਸੋਸੀਏਸ਼ਨ Barnala ਦਾ ਕੈਸ਼ੀਅਰ ਹੈਗਾ। ਇਹ ਲੋਕਾਂ ਨੇ ਤਾਂ ਆਪ ਦੀ ਸਰਕਾਰ ਬਣਾ ਰੱਖੀ ਹੈ ਜੀ। ਕੋਈ ਇੱਥੇ ਪ੍ਰਸ਼ਾਸਨ ਨੂੰ ਨਹੀਂ ਪੁੱਛ ਰਿਹਾ, ਕਿਸੇ ਦਾ ਘਰ ਦਾ ਮਸਲਾ, ਕਿਸੇ ਦਾ ਦੁਕਾਨ ਦਾ ਮਸਲਾ। ਇਹ ਕਹਿੰਦੇ ਵੀ ਸਾਡੇ ਕੋਲ ਆਓ, ਕਿਸੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਪੈਸੇ ਮੈਥੋਂ ਲੈ ਲਏ, ਉੱਧਰੋਂ ਲੈ ਲਏ, ਉੱਧਰੋਂ ਲੈ ਲਏ, ਅੱਧੇ ਪੈਸੇ ਸਾਨੂੰ ਦਿਓ। ਇਹ ਕਹਿੰਦੇ ਸਰਕਾਰ ਤਾਂ ਹੈ ਹੀ ਨਹੀਂ ਗੀ। ਕਿਸੇ ਦਾ ਘਰ ਦਾ ਮਸਲਾ, ਕਿਸੇ ਦਾ ਦੁਕਾਨ, ਕੋਰਟ ਕਚਹਿਰੀਆਂ ਕਾਹਦੇ ਵਾਸਤੇ ਨਹੀਂ ਆ? ਜੇ ਕਿਸੇ ਦਾ ਘਰ ਦਾ ਮਸਲਾ, ਦੁਕਾਨ ਦਾ ਮਸਲਾ, ਇਹਨਾਂ ਦਾ ਮਸਲਾ ਹੈਗਾ, ਕੋਰਟ ਕਚਹਿਰੀਆਂ ਨੇ, ਥਾਣੇ, ਉੱਥੇ ਜਾਣ।
ਇਹ ਤਾਂ ਹੈ ਹੀ ਨਹੀਂ ਇੱਥੇ ਤਾਂ ਸਰਕਾਰ ਦਾ ਹੈ ਹੀ ਨਹੀਂ ਕੋਈ, ਇਹਨਾਂ ਨੇ ਆਪ ਦੀ ਸਰਕਾਰ ਬਣਾ ਰੱਖੀ ਹੈ ਤਾਂ।
ਜਿਸ ਤਰ੍ਹਾਂ ਪਹਿਲਾਂ ਵਪਾਰੀ ਵੀ ਕਿਸਾਨਾਂ ਦਾ ਸਾਥ ਦਿੰਦੇ ਸੀ, ਲੱਗਦਾ ਕਿ ਅੱਜ ਜਿੰਨਾ ਰੋਸ ਪਾਇਆ ਜਾ ਰਿਹਾ ਵਪਾਰੀ ਨਾਲ ਖੜਨਗੇ?
ਵਪਾਰੀ ਅੱਜ ਕਿਸਾਨ ਨੇ, ਕਿਸਾਨਾਂ ਦੇ ਨਾਲ ਨੇ।
ਵਪਾਰੀ ਨਾਲ ਕਿਸਾਨਾਂ ਦੇ ਨਾਲ ਨੇ ਹੁਣ ਤਾਂ। ਜਿਹੜੇ ਕਹੇ ਟੁੱਟ ਫੁੱਟ ਜੇ ਕਿਸਾਨ ਨੇ, ਇਹ ਨੁਕਸਾਨ ਕਰ ਰਹੇ ਨੇਗੇ। ਕਦੇ ਕਹਿੰਦੇ ਸਾਡੇ ਨਾਂ ਕੀ ਹੈ ਫੈਕਟਰੀ 'ਚੋਂ ਤੁਹਾਡੇ ਚੂਹੇ ਆ ਗਏ ਜੀ, ਸਾਡੀ ਮੱਕੀ ਖਾ ਗਏ ਜੀ, ਸਾਨੂੰ ਮੁਆਵਜ਼ਾ ਦਿਓ ਜੀ। ਅਸੀਂ ਇੱਕ ਲੋਹੇ ਦਾ ਕੰਮ ਕਰਦੇ ਹਾਂ, ਤੇ ਚੂਹੇ ਸਾਡੀ ਫੈਕਟਰੀ 'ਚ ਹੋਣਗੇ ਜੀ? ਇਸ ਤਰ੍ਹਾਂ ਕੇ ਮੰਗ ਕਰਦੇ ਨੇਗੇ। ਇਹ ਧੂੰਆਂ ਆ ਗਿਆ ਜੀ, ਕਦੇ ਪਰਾਲੀ ਨੂੰ ਅੱਗ ਲਾਉਂਦੇ ਨੇ, ਉਹ ਧੂੰਆਂ ਨਹੀਂ ਹੁੰਦਾ ਮਾੜਾ, ਫੈਕਟਰੀ 'ਚ ਕੋਈ ਮਾੜੀ ਜਿਹੀ ਕੰਮ ਕਰਦੇ ਉਹਦੇ ਲਈ ਧੂੰਆਂ ਪੈਦਾ ਕਰ ਦਿੰਦੇ ਨੇ ਇਹ ਜੀ।
ਜਿੱਥੇ ਅੱਜ ਵਪਾਰੀਆਂ 'ਚ ਰੋਸ ਪਾਇਆ ਜਾ ਰਿਹਾ ਹੈ, ਪੂਰੇ Barnala ਮੁਕੰਮਲ ਤੌਰ ਤੇ ਬੰਦ ਰੱਖਿਆ ਗਿਆ ਤੇ ਵਪਾਰੀਆਂ ਦਾ ਕਹਿਣਾ ਹੈ ਕਿ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਜਿਸ ਵਿੱਚ ਕੁਝ ਦਿਨ ਪਹਿਲਾਂ ਲਾਠੀਚਾਰਜ ਵੀ ਹੋਈ, ਆਪਸ ਝੜਪ ਹੋਈ, ਪਰ ਇਹਨਾਂ ਦਾ ਕਹਿਣਾ ਪੁਲਿਸ ਵੱਲੋਂ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪਰ ਅੱਜ ਪੂਰੇ ਮੁਕੰਮਲ ਤੌਰ ਤੇ Barnala ਬੰਦ ਤੇ ਇੱਕ ਪਾਸੇ ਕਿਸਾਨ ਵੀ ਇਕੱਠੇ ਹੋ ਰਹੇ, ਇੱਕ ਪਾਸੇ ਵਪਾਰੀ ਵੀ ਸੜਕਾਂ ਤੇ ਇਕੱਠੇ ਨੇ। ਇੱਕ ਨੇ ਨਾ ਇੱਕੋ ਹੀ ਮੰਗ ਹੈ ਕਿ ਕਿਸਾਨਾਂ ਦੇ ਜਿਹੜੇ ਨੇ ਲਾਠੀਚਾਰਜ ਕੀਤਾ ਉਹਨਾਂ ਦੇ ਮੁਕੱਦਮੇ ਦਰਜ ਹੋਣ ਤੇ ਇਸ ਤਰ੍ਹਾਂ ਦੇ ਧਰਨੇ ਬੰਦ ਕੀਤੇ ਜਾਣ। Barnala ਤੋਂ ਆਸ਼ੀਸ਼ ਸ਼ਰਮਾ, Punjab Tak.